ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਮੁਕਤਸਰ ਜ਼ਿਲ੍ਹੇ ਦੇ ਪਿੰਡ ਮੱਲਾਂ 'ਚ, ਜਿੱਥੇ ਇਹ ਪਿੰਡ ਬਹੁਤ ਵੱਡਾ, ਨੌਂ ਹਜ਼ਾਰ ਵੋਟ ਆ ਪਿੰਡ ਦੀ, ਦੋ ਸਰਪੰਚ ਆ। ਉੱਥੇ ਪਿੰਡ ਵੱਡੇ ਦੇ ਨਾਲ ਇੱਥੋਂ ਦੇ ਲੋਕਾਂ ਦੇ ਵੀ ਦਿਲ ਬਹੁਤ ਖੁੱਲੇ ਤੇ ਦਰਿਆ ਦੇ ਲੋਕ। ਸਰਦਾਰ ਬੰਦੇ ਹੁੰਦੇ ਘੋੜੀਆਂ ਰੱਖਣ ਦੇ ਸ਼ੌਂਕੀ। ਇਹ ਲੈਣਾ ਸੁਣ ਕੇ ਕਿਹਦਾ ਨਹੀਂ ਦਿਲ ਕਰਦਾ ਮੈਂ ਘੋੜੀ ਰੱਖਾਂ, ਪਰ ਘਰ ਦੀਆਂ ਮਜਬੂਰੀਆਂ ਮਾਰ ਜਾਂਦੀਆਂ ਨੇ। ਇਹ ਬਾਈ ਦੀ ਆਪਣੇ ਘਰ ਦੀ ਘੋੜੀ ਦਾ ਬੱਚਾ, ਜਿਹੜਾ ਬੜੇ ਰੀਝਾਂ ਪਿਆਰਾਂ ਨਾਲ ਪਾਲਿਆ ਬਾਈ ਨੇ, ਮਜਬੂਰੀ ਵਸ ਵੇਚਣਾ ਬਾਈ ਨੇ। ਕਰਦੇ ਆਂ ਗੱਲ, ਆਓ ਫਿਰ। ਮਾਰਦੀ ਤਾਂ ਨਹੀਂ ਲੱਤ ਨੂੰ? ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂ, ਠੀਕ ਹੈ ਜੀ।
ਤੇ ਮਾੜਾ ਇਹਦੇ ਬਾਰੇ ਦੱਸੋ ਜੀ ਥੋੜੀ।
ਇਹ ਬਛੇਰੀ ਆਪਾਂ ਸੇਲ ਵਾਸਤੇ ਕਰਨੀ ਹੈ ਜੀ, ਸੇਲ ਕਰਨੀ ਹੈ ਇਹਦੀ।
ਆਹ ਕਿਹੜੀ ਹੈ ਇਹਦਾ, ਇਹਦੀ ਬੱਚਾ, ਇਹਦੀ ਮਾਂ ਨਾ ਇਹਦੀ?
ਹਾਂਜੀ ਹਾਂਜੀ ਹਾਂਜੀ, ਨੀਲੀ ਨੀਲੀ ਚੰਗੀ ਘੋੜੀ ਦੀ ਬਛੇਰੀ ਹੈ।
ਠੀਕ ਹੈ, ਤੇ ਇਹ ਕਿੰਨੇ ਟਾਈਮ ਦੀ ਹੈ ਜੀ?
ਇਹ ਗਿਆਰਾਂ ਮਹੀਨਿਆਂ ਦੀ ਹੋਣ ਵਾਲੀ ਹੈ ਜੀ ਅੱਠ ਤਰੀਕ ਨੂੰ।
ਤੇ ਇਹਨੂੰ ਵੇਚਣਾ ਕਾਸ ਤੋਂ?
ਬਸ ਇਹ ਮ, ਘਰ ਵਾਸਤੇ ਥੋੜਾ ਜਿਹਾ ਘੋੜੀ ਸੂਣ ਵਾਲੀ ਹੈ ਤੇ ਇਸ ਕਰਕੇ ਜਾਨਵਰ ਦੂਜਾ ਆ ਜਾਊਗਾ ਤੇ ਸਮਝਣ ਕਾਰਨ ਕਰਕੇ ਵੀ।
ਠੀਕ ਹੈ ਜੀ, ਕਿਉਂਕਿ ਸਾਂਭ ਸੰਭਾਲ ਦਾ ਔਖਾ ਹੋ ਜਾਂਦਾ ਖਾਸ, ਤੁਹਾਨੂੰ ਪਤਾ ਵੀ ਹੈ।
ਹਾਂ ਹਾਂ, ਤਿੰਨ ਹੋ ਜਾਣਗੇ ਤੇ ਵੀ ਇੱਕ ਸੇਲ ਲਈ ਕਾਰੋਬਾਰ ਚੱਲਦਾ ਰਹੂਗਾ।
ਹਾਂ, ਠੀਕ ਹੈ ਜੀ। ਤੇ ਹੋਰ ਇਹਦੇ ਚ ਐਨ ਕਲੈਰਿਟੀ ਹੈ ਨਾ ਪੂਰੀ, ਕੋਈ ਉਦਾਂ ਦੀ ਤਾਂ ਨਾ ਹੋਵੇ ਕੋਈ ਕੱਲ ਨੂੰ ਲਾਂਭਾ ਦੇਣ ਵਾਲੀ ਗੱਲ।
ਹਾਂ ਹਾਂ, ਠੀਕ ਹੈ, ਚੈੱਕ ਕਰ ਸਕਦਾ ਕੋਈ ਬੰਦਾ ਆ ਕੇ। ਨਾ ਨਾ, ਕੋਈ ਆਦੀ ਚੈੱਕ ਕਰਕੇ ਲਿਜਾ ਸਕਦਾ।
ਜਿਹੜੇ ਬੰਦੇ ਨੇ, ਬਾਈਆਂ ਦਾ, ਜਿਹੜੇ ਬੰਦੇ ਨੇ ਸ਼ੌਂਕ ਨਾਲ ਘਰੇ ਰੱਖਣੀ ਆ, ਉਹ ਬੰਦੇ ਲਈ ਆ ਇਹ, ਕਿਉਂਕਿ ਬੜੇ ਪਿਆਰ ਨਾਲ ਬਾਈਆਂ ਨੇ ਪੂਰੀ, ਮਤਲਬ ਕਿਵੇਂ ਬੱਚਿਆਂ ਨੂੰ ਪਾਲੀਦਾ, ਬਾਈ ਦਾ ਬੱਚਾ ਖੜਾ ਹੈਗਾ, ਏਦਾਂ ਪਾਲਿਆ ਹੋਇਆ ਇਹਨੂੰ। ਤੁਸੀਂ ਬਾਕੀ ਦੇਖ ਵੀ ਸਕਦੇ ਹੋ, ਪੂਰੀ ਐਨ ਸ਼ੌਕੀਨ ਆ, ਪੂਰੀ ਘੈਂਟ ਗੱਲਬਾਤ ਆ। ਬਾਕੀ ਆ ਇਹਦੀ ਮਾਂ ਖੜੀ ਆ, ਤੁਸੀਂ ਇਹਦੀ ਮਾਂ ਵੀ ਦੇਖ ਸਕਦੇ ਹੋ। ਤੇ ਬਾਈ ਕਿਹੜੇ ਘੋੜੇ ਦੀ ਆ?
ਇਹ ਬਈ ਡੱਗੋ ਰਮਾਣੀ ਘੋੜਾ ਸੀਗਾ, ਅਸੀਂ ਉੱਥੋਂ ਡੱਗੋ ਰਮਾਣੀ ਦੇ ਬੰਦੇ ਤੋਂ ਘੋੜੀ ਲਈ ਸੀਗੀ।
ਉਹ ਨਾਂ ਨੂੰ ਉਹਦਾ ਕੋਈ
ਉਸ ਘੋੜੇ ਦਾ ਕੋਈ ਨਾਂ ਦਾ ਸਾਨੂੰ ਪਤਾ ਨਹੀਂ, ਅਸੀਂ ਜਗਰਾਵਾਂ ਮੰਡੀ ਤੋਂ ਲਈ ਸੀ ਘੋੜੀ ਗੱਬਣ।
ਮਤਲਬ ਘੈਂਟ ਆ ਨਾ ਇਹਦਾ ਜਿਹੜਾ ਹੈਗਾ ਬਾਪ, ਠੀਕ ਆ, ਪੂਰਾ ਨਾਂ ਮਤਲਬ।
ਹਾਂ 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 ਹਾਂ, ਅਸੀਂ ਉੱਥੇ ਵੇਖ ਕੇ ਵੀ ਆਏ। ਪੂਰਾ ਨਾਂ ਉਹਦੇ, ਠੀਕ ਹੈ, ਸਤਾਹਠ ਅਠਾਹਠ ਇੰਚ ਦਾ ਘੋੜਾ ਉਹ।
ਠੀਕ ਹੈ ਜੀ।
ਹਾਂ, ਪੂਰਾ ਤਕੜਾ ਘੋੜਾ।
ਅੱਛਾ, ਉਹ ਤਾਂ ਘੋੜੀ ਦੇਖ ਕੇ ਪਤਾ ਲੱਗ ਜਾਂਦਾ।
ਹਾਂ
ਇਹਦੀ ਮਾਂ ਵੀ ਘੈਂਟ ਆ, ਉਹ ਵੀ ਪੂਰਾ ਬਾਈਆਂ ਦਾ ਕੱਦ ਕਾਠ ਹੈਗਾ ਘੋੜੇ ਦਾ।
ਹਾਂ
ਤੇ ਆ ਤੁਸੀਂ ਆਪ ਦੇਖ ਲਓ।
ਹਾਂ, ਹਜੇ ਗਿਆਰਾਂ ਮਹੀਨਿਆਂ ਦੀ ਹੋਣ ਵਾਲੀ ਹੈ ਤੇ ਸਤਵੰਜਾ ਇੰਚ ਕੱਦ ਹੈ ਇਹਦਾ ਹਜੇ ਆ।
ਠੀਕ ਆ, ਦੇਖ ਲਓ ਵੀ ਅਜੇ ਸਾਲ ਵੀ ਪੂਰਾ ਨਹੀਂ ਹੋਇਆ ਤੇ ਬਾਈਆਂ ਦਾ ਸਤਵੰਜਾ ਇੰਚ, ਮਤਲਬ ਵੀ ਸਤਵੰਜਾ ਇੰਚ ਇਹਦਾ ਕੱਦ ਆ ਇਸ ਟਾਈਮ। ਤੇ ਬਾਕੀ ਇਹਦੀ ਸ਼ਕਲ ਦੇਖ ਲਓ, ਪੂਰੀ ਘੈਂਟ ਗੱਲਬਾਤ ਆ। ਤੇ ਹੋਰ ਕੋਈ ਗੱਲਬਾਤ ਬਾਈ? ਨੰਬਰ ਤੁਹਾਨੂੰ ਦੇ ਦਿੱਤਾ ਜਾਊਗਾ ਸਕਰੀਨ ਦੇ ਹੇਠਾਂ ਕਿਹੜਾ ਨੰਬਰ ਆਉਂਦਾ, ਇਹ ਬਾਈ ਦਾ ਨੰਬਰ ਆ, ਕਦੋਂ ਮਰਜ਼ੀ ਫੋਨ ਕਰ ਸਕਦੇ ਹੋ ਬਾਈ ਨੂੰ। ਤੇ ਬਾਕੀ ਜੇ ਕੋਈ ਕਿਸੇ ਨੇ ਜਾਣਕਾਰੀ ਲੈਣੀ ਤਾਂ ਫੋਨ ਤੇ ਲੈ ਲਿਓ। ਚਲੋ ਠੀਕ ਆ ਬਾਈ ਜੀ, ਹੋਰ ਕੋਈ ਗੱਲਬਾਤ?
ਠੀਕ ਹੈ ਜੀ, ਠੀਕ, ਬਸ ਜੀ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਜੇ ਘਰ ਦੀ ਮਜਬੂਰੀ ਨਾ ਹੁੰਦੀ, ਮੈਂ ਵੀ ਤਕੜਾ ਲਾਣੇਦਾਰ ਜਿਹਾ ਹੁੰਦਾ। ਜੇ ਘਰ ਦੀ ਮਜਬੂਰੀ ਨਾ ਹੁੰਦੀ, ਮੈਂ ਵੀ ਲੱਗਾ ਡੀਸੀ ਜਾਂ ਥਾਣੇਦਾਰ ਜਿਹਾ ਹੁੰਦਾ। ਜੇ ਘਰ ਦੀ ਮਜਬੂਰੀ ਨਾ ਹੁੰਦੀ, ਮੈਂ ਵੀ ਘੋੜੀਆਂ ਦਾ ਸ਼ੌਂਕੀ ਸਰਦਾਰ ਜਿਹਾ ਹੁੰਦਾ। ਜੇ ਘਰ ਦੀ ਮਜਬੂਰੀ ਨਾ ਹੁੰਦੀ, ਮੈਂ ਵੀ ਕਿਸੇ ਦਾ ਦਿਹਾੜੀਦਾਰ ਨਾ ਹੁੰਦਾ। ਮੈਂ ਵੀ ਕਿਸੇ ਦਾ ਦਿਹਾੜੀਦਾਰ ਨਾ ਹੁੰਦਾ।
ਬਾਈ ਦੀ ਮਜਬੂਰੀ ਹੈ ਇਹਨੂੰ ਵੇਚਣਾ ਤੇ ਬਾਈ ਕਹਿੰਦਾ ਮਜਬੂਰੀ ਕਰਕੇ ਵੇਚ ਰਹੇ ਆ, ਵੈਸੇ ਬੱਚਿਆਂ ਵਾਂਗੂ ਇਹਨੂੰ ਪਾਲਿਆ ਸੀ, ਰੱਖਿਆ ਹੋਇਆ ਸੀ ਆਪਦੇ ਬੱਚਿਆਂ ਵਾਂਗ। ਬਾਕੀ ਬਾਈਆਂ ਦਾ ਜਿਹੜੇ ਦੋ ਬੰਦੇ।